ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਪੈਸ਼ਲ ਨਾਕਾਬੰਦੀ ਦੇ ਜ਼ਰੀਏ ਥਾਣਾ ਧਨੌਲਾ ਦੀ ਪੁਲਿਸ ਪਾਰਟੀ ਨੇ ਸਪੈਸ਼ਲ ਟੀਮ ਸਮੇਤ ਇੱਕ ਫਾਰਚੂਨਰ ਗੱਡੀ ਨੂੰ ਰੋਕ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਇੱਕ ਬੱਤੀ ਬੋਰ ਦਾ ਰਿਵਾਲਵਰ ਬਰਾਮਦ ਕੀਤਾ। ਮੌਕੇ ਤੇ ਫੜੇ ਗਏ ਚਾਰ ਵਿਅਕਤੀਆਂ ਦੇ ਵਿੱਚੋਂ ਤਿੰਨ ਹਰਿਆਣਾ ਨਾਲ ਸੰਬੰਧਿਤ ਹਨ ਅਤੇ ਇੱਕ ਦਿੱਲੀ ਦੇ ਰਹਿਣ ਵਾਲਾ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਥਾਣਾ ਧਨੌਲਾ ਵਿਖੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ।
ਕੱਲ੍ਹ ਇੱਕ ਫਾਰਚੂਨਰ ਗੱਡੀ ਸੀਗੀ ਜਿਹੜੀ ਜਿਹਨੂੰ ਰੋਕਿਆ ਗਿਆ ਸੀਗਾ ਬੜਵਰ ਨਾਕੇ ਤੇ ਐਫਐਸਟੀ ਟੀਮ ਨੇ, ਤੇ ਉੱਥੋਂ ਉਹ ਗੱਡੀ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੇ ਬਾਰਾਂ ਲੱਖ ਤੇ ਛਿਆਲੀ ਹਜ਼ਾਰ ਪੰਜ ਸੌ ਰੁਪਈਆ ਜਿਹੜਾ ਹੈਗਾ ਉਹ ਉਹਨਾਂ ਤੋਂ ਬਰਾਮਦ ਹੋਇਆ ਸੀਗਾ, ਤੇ ਇੱਕ ਬੱਤੀ ਬੋਰ ਦਾ ਪਿਸਟਲ ਵੀ ਉਹਨਾਂ ਤੋਂ ਬਰਾਮਦ ਕੀਤਾ ਗਿਆ ਸੀ, ਜਿਹਦੇ ਚਾਰ ਜਿਹੜੇ ਪਰਸਨ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ ਮੌਕੇ ਤੇ। ਤੇ ਮੈਂ ਪਬਲਿਕ ਤੋਂ ਅਪੀਲ ਕਰਾਂਗਾ ਕਿ ਜਿਹੜੇ ਪੰਜਾਹ ਹਜ਼ਾਰ ਤੋਂ ਪੈਸੇ ਵੱਧ ਨਾ ਲੈ ਕੇ ਚੱਲਣ। ਅਗਰ ਪੰਜਾਹ ਹਜ਼ਾਰ ਤੋਂ ਪੈਸੇ ਵੱਧ ਲੈ ਕੇ ਚੱਲਦੇ ਹੋ ਤਾਂ ਆਪਦੇ ਪ੍ਰੂਫ, ਕੋਈ ਸਬੂਤ ਨਾਲ ਲੈ ਕੇ ਚੱਲੋ, ਪੈਸਾ ਕਿੱਥੋਂ ਆਇਆ ਹੈ, ਕਿਹਨੂੰ ਦੇਣਾ ਕਰਨਾ ਹੈਗਾ, ਸਾਰੇ ਥੋੜ੍ਹੇ ਕੋਲ ਪ੍ਰੂਫ ਆਪਦੇ ਹੋਣੇ ਚਾਹੀਦੇ। ਇੱਕ ਹੋਰ ਮੈਂ ਅਪੀਲ ਕਰੂੰਗਾ, ਜਿਹੜੇ ਅਸਲਾ ਧਾਰਕ ਹੈਗੇ, ਇਹ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਹੁਕਮ ਹੈਗਾ, ਡੀਸੀ ਸਾਹਿਬ ਦਾ ਹੁਕਮ ਹੈਗਾ ਕਿ ਜਿਹੜੇ ਅਸਲੇ ਹੈਗੇ ਆਪਦੇ ਜਮ੍ਹਾਂ ਕਰਾਓ। ਉਹ ਜੋ ਜਮ੍ਹਾਂ ਨਹੀਂ ਕਰਾਉਂਦੇ ਤੇ ਉਹਨਾਂ ਦੇ ਲੀਗਲ ਜਿਹੜਾ ਐਕਸ਼ਨ ਹੈ ਉਹ ਲਿੱਤਾ ਜਾਊਗਾ।